ਕਪੂਰਥਲਾ ਦੇ ਵਿੱਚ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲੀ ਇੱਕ ਇੱਦਾਂ ਦੀ ਘਟਨਾ ਸਾਹਮਣੇ ਆਈ ਹੈ। ਜੇਕਰ ਇਸ ਨੂੰ Live Punjabi TV ਨਾ ਦਿਖਾਉਂਦਾ ਤਾਂ ਸ਼ਾਇਦ ਇਹ ਦਰਦਨਾਕ ਕਿੱਸਾ ਲੋਕਾਂ ਦੇ ਸਾਹਮਣੇ ਕਦੀ ਨਾ ਆਉਂਦਾ ਤੇ ਨਾ ਹੀ ਸੁੱਤਾ ਹੋਇਆ ਪ੍ਰਸ਼ਾਸਨ ਜਾਗਦਾ। ਇਹ ਤਸਵੀਰਾਂ ਦੇ ਵਿੱਚ ਜੋ ਤੁਹਾਨੂੰ ਬਜ਼ੁਰਗ ਦਿਖਾਈ ਦੇ ਰਿਹਾ ਹੈ, ਇਹ ਕਪੂਰਥਲਾ ਦਾ ਦਿਲ ਮੰਨੇ ਜਾਣ ਵਾਲੇ ਸ਼ਾਲੀਮਾਰ ਬਾਗ ਦੇ ਵਿੱਚ ਪਿਛਲੇ 4 ਦਿਨਾਂ ਤੋਂ ਬੇਬਸ ਤੇ ਲਾਚਾਰ ਪਿਆ ਹੋਇਆ ਹੈ। ਇਹ ਉਹੀ ਸ਼ਾਲੀਮਾਰ ਬਾਗ ਹੈ ਜਿੱਥੇ ਰੋਜ਼ਾਨਾ ਪਤਾ ਨਹੀਂ ਕਿੰਨੇ ਕੁ ਲੋਕ ਆਉਂਦੇ ਜਾਂਦੇ ਨੇ ਤੇ ਕਿੰਨੇ ਰੋਜ਼ਾਨਾ ਦੇ ਅਧਿਕਾਰੀ ਇੱਥੋਂ ਦੀ ਗੁਜ਼ਰਦੇ ਨੇ, ਪਰ ਨਾ ਹੀ ਕਿਸੇ ਦੀ ਇਸ ਲਾਚਾਰ ਬਜ਼ੁਰਗ ਦੇ ਉੱਤੇ ਨਜ਼ਰ ਪਈ ਤੇ ਨਾ ਹੀ ਕਿਸੇ ਦੇ ਨਜ਼ਰੇ ਕਰਮ ਤੇ ਇਸ ਦਾ ਇਲਾਜ ਹੋ ਸਕਿਆ। ਭਲੇ ਹੀ ਨਗਰ ਨਿਗਮ ਦੇ ਸਾਰੇ ਕੌਂਸਲਰ, ਸਾਰੇ ਕਰਮਚਾਰੀ ਇੱਥੋਂ ਹੀ ਗੁਜ਼ਰਦੇ ਨੇ, ਪਰ ਇਸ ਬਜ਼ੁਰਗ ਵੱਲ ਕਿਸੇ ਦਾ ਧਿਆਨ ਨਹੀਂ ਗਿਆ। ਇਸ ਬਜ਼ੁਰਗ ਦਾ ਨਾਮ ਸਤੀਸ਼ ਕੁਮਾਰ ਹੈ, ਉਮਰ ਲਗਭਗ 70 ਤੋਂ 80 ਸਾਲ ਦੇ ਕਰੀਬ ਹੈ ਤੇ ਸ਼ਹਿਰ ਦੇ ਵਿੱਚ ਕਿਸੇ ਸਮੇਂ ਰੇਹੜੀ ਲਗਾ ਕੇ ਸ਼ਰਦਾਈ ਵੇਚਣ ਦਾ ਕੰਮ ਕਰਦਾ ਸੀ, ਜਿਸ ਤੋਂ ਹੋਣ ਵਾਲੀ ਕਮਾਈ ਆਪਣੇ ਭਤੀਜੇ ਦੇ ਘਰ ਦੇ ਵਿੱਚ ਰਹਿੰਦਾ ਸੀ ਤੇ ਉਸ ਦੀ ਪਤਨੀ ਨੂੰ ਰੋਜ਼ਾਨਾ 300 ਰੁਪਏ ਦਾ ਫਲ ਫਰੂਟ ਲੈ ਕੇ ਦਿੰਦਾ ਸੀ। ਪਰ ਜਦੋਂ ਬਜ਼ੁਰਗ ਬੁਢਾਪੇ ਦੀ ਅਵਸਥਾ ਵੱਲ ਵੱਧਦਾ ਗਿਆ ਤਾਂ ਉਸ ਦਾ ਕੰਮਕਾਜ ਵੀ ਛੁੱਟਦਾ ਗਿਆ। 2 ਸਾਲ ਪਹਿਲਾਂ ਇਸ ਬਜ਼ੁਰਗ ਦੇ ਭਤੀਜੇ ਦੀ ਪਤਨੀ ਨੇ ਲੁਧਿਆਣਾ ਦੇ ਇੱਕ ਵਿਰਧ ਆਸ਼ਰਮ ਦੇ ਵਿੱਚ ਇਸ ਨੂੰ ਦਾਖਲ ਕਰਵਾਇਆ ਸੀ, ਪਰ ਸਤੀਸ਼ ਉੱਥੇ ਕੁਝ ਮਹੀਨੇ ਪਹਿਲਾਂ ਰਿਹਾ। ਉਸ ਤੋਂ ਬਾਅਦ ਉਸ ਨੂੰ ਪੈਰਾਲਾਈਜ਼ ਦਾ ਅਟੈਕ ਆ ਗਿਆ, ਜਿਸ ਦੇ ਕਰਕੇ ਵਿਰਧ ਆਸ਼ਰਮ ਵਾਲਿਆਂ ਨੇ ਸਤੀਸ਼ ਦੇ ਇਲਾਜ ਦੇ ਲਈ ਉਸ ਦੇ ਭਤੀਜੇ ਦੇ ਹਵਾਲੇ ਉਸ ਨੂੰ ਕਰ ਦਿੱਤਾ। ਪਰ ਤੁਹਾਨੂੰ ਦੱਸ ਦਈਏ, ਭਤੀਜਾ ਪਿਛਲੇ ਕਈ ਦਿਨਾਂ ਤੋਂ ਸਰਕਾਰੀ ਹਸਪਤਾਲ ਤੇ ਕਈ ਸੰਸਥਾਵਾਂ ਦੇ ਵਿੱਚ ਘੁੰਮ ਚੁੱਕਾ ਹੈ, ਪਰ ਕਿਤੋਂ ਵੀ ਉਸ ਨੂੰ ਮਦਦ ਨਹੀਂ ਮਿਲ ਰਹੀ। ਆਖਿਰਕਾਰ ਥੱਕ ਹਾਰ ਕੇ ਉਹ ਸ਼ਾਲੀਮਾਰ ਬਾਗ ਦੇ ਵਿੱਚ ਬਣੀ ਲਾਇਬ੍ਰੇਰੀ ਦੇ ਬਾਹਰ ਬੈਠ ਗਏ। ਕਿਸਮਤ ਦੀ ਮਾਰ ਦੇਖੋ ਕਿ ਇੱਥੇ ਪਏ ਹੋਏ ਨੂੰ 4 ਦਿਨ ਹੋ ਗਏ ਨੇ, ਪਰ ਕਿਸੇ ਦੇ ਵੱਲੋਂ ਵੀ ਮਦਦ ਲਈ ਹੱਥ ਅੱਗੇ ਨਹੀਂ ਵਧਾਇਆ ਗਿਆ।
ਸਾਰੀ ਉਮਰ ਇਹਨਾਂ ਨੇ ਕਮਾਈ ਕੀਤੀ। ਇਹਨਾਂ ਨੇ ਆਪਣੇ ਪੁਰਾਣੇ ਮਕਾਨ ਚੋਂ ਹਿੱਸਾ ਲੈ ਕੇ ਆਪਣੇ ਇਹ ਭਤੀਜ ਨੂੰ ਆ ਉਹਨੂੰ ਦੇ ਦਿੱਤਾ। ਇਹ ਉਹਦਾ ਹਸਬੈਂਡ ਆ, ਭਤੀਜ ਨੂੰ ਉਹਦਾ ਆਪਣੀ ਨੂੰ ਦਾ, ਠੀਕ ਹੈ। ਇਹ ਦੋਨਾਂ ਨੂੰ ਇਹਨਾਂ ਦੀ ਵਾਈਫ, ਇਹਦੀ ਭਤੀਜ ਵਾਈਫ ਨੇ ਤੇ ਉਹਨਾਂ ਦੀ ਭਤੀਜ ਨੂੰ ਨੇ ਇਹਨਾਂ ਨੂੰ ਘਰੋਂ ਕੱਢ ਦਿੱਤਾ। ਉਹ ਠੀਕ ਹੈ ਜੀ।
ਕੋਈ ਗੱਲ ਨਹੀਂ।
ਜਿੰਨੀ ਇਹਨਾਂ ਦੀ ਕਮਾਈ ਸੀ ਉਹ ਸਿਰਫ ਰਜਿਸਟਰੀ ਜਾ ਕਹਿੰਦੇ ਰਜਿਸਟਰੀ ਦਾ ਲੇਡੀ ਦਾ ਘੱਟ ਕਰਾ ਲੱਗਦਾ, ਪੈਸੇ ਲੱਗਦੇ, ਉਹਦੇ ਕਰਕੇ ਇਹਨਾਂ ਨੇ ਰਜਿਸਟਰੀ ਉਹਦੇ ਨਾਂ ਤੇ ਕਰਾਤੀ। ਹੁਣ ਜਦੋਂ ਰਜਿਸਟਰੀ ਹੋ ਗਈ ਤਾਂ ਉਹਨਾਂ ਨੇ ਇਹਨਾਂ ਨੂੰ ਘਰੋਂ ਬਾਹਰ ਕਰਤਾ ਔਰ ਅੱਜ 4-5 ਦਿਨ ਹੋ ਗਏ ਇੱਥੇ ਹੀ ਪਏ ਆ। ਇਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ, ਕੋਈ ਗਿੱਛਣ ਵਾਲਾ ਨਹੀਂ। ਕੁਝ ਇੱਥੇ ਸਾਡੇ ਵਰਗੇ ਸਹਿਯੋਗੀਆਂ ਨੇ ਨਾ ਰਲ ਮਿਲ ਕੇ ਇਹਨਾਂ ਦਾ।
4 ਦਿਨਾਂ ਤੋਂ ਤੁਸੀਂ ਇੱਥੇ ਰਹਿ ਰਹੇ ਸੀਗੇ, ਅੱਜ ਤੁਹਾਡੀ Live Punjabi TV ਚੈਨਲ ਵਾਲਿਆਂ ਨੇ ਆ ਕੇ ਹੈਲਪ ਕੀਤੀ ਹੈ ਤੇ ਧੰਜੂ ਭਾਜੀ ਉਹਨਾਂ ਦੇ ਕਹਿਣ ਦੇ ਉੱਤੇ ਗੱਡੀ ਲੈ ਕੇ ਚੱਲੀ, ਤੁਹਾਨੂੰ ਰਹਿਣ ਦੀ ਵਿਵਸਥਾ ਇੰਤਜ਼ਾਮ ਹਸਪੀਟਲ 'ਚ ਹੋਣ ਲੱਗਾ, ਇਲਾਜ ਹੈ ਇਹਨਾਂ ਦਾ। ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਬਹੁਤ ਬਹੁਤ ਧੰਨਵਾਦ ਜੀ।
ਧੰਜੂ ਭਾਜੀ ਉਹਨਾਂ ਦੇ ਜਿਹੜੇ ਪ੍ਰੈਸ ਰਿਪੋਰਟਰ ਸਕੇਤ ਗੁਪਤਾ ਜੀ ਹੋਣੀ ਵੀ ਆਏ ਸੀਗੇ ਉਹਨਾਂ ਦੇ ਵਾਸਤੇ। ਦੇਖੋ, ਬੜੀ ਪ੍ਰਸ਼ਾਸਨ ਦੀ, ਇਹਨਾਂ ਨੂੰ ਪੈਰਾਲਾਈਜ਼ ਦਾ ਅਟੈਕ ਆਇਆ ਪਿਆ ਵਾ ਔਰ ਫਸਟ ਏਡ ਦਾ ਸੀਗਾ, ਕਿਤੇ ਨਾ ਕਿਤੇ ਇਲਾਜ ਹੋ ਸਕਦਾ ਵਾ। ਪ੍ਰਸ਼ਾਸਨ ਨੇ ਮੁਸਤੈਦੀ ਦਿਖਾਈ ਜਦੋਂ ਕਿ ਧੰਜੂ ਭਾਜੀ ਉਹਨਾਂ ਦੇ ਕਹਿਣ ਦੇ ਉੱਤੇ ਔਰ ਪ੍ਰੈਸ ਰਿਪੋਰਟਰ ਸਕੇਤ ਗੁਪਤਾ ਜੀ ਵੀ ਉਹਨਾਂ ਦੇ ਕਰਕੇ ਵੀ ਕਿਤੇ ਨਾ ਕਿਤੇ ਇਹ ਸਾਰੀ ਹੈਲਪ ਹੋਈ ਹੈ। ਇਹ ਲਾਚਾਰ ਕਿਤੇ ਨਾ ਕਿਤੇ ਸੀਗੇ। ਜੀ ਸਰ, ਹੁਕਮ ਕਰੋ।
ਇਹ ਜਦੋਂ ਕਮਾਉਂਦੇ ਸੀ ਜੀ, 300 ਰੁਪਏ ਡੇਲੀ ਦਿੰਦੇ ਸੀ। 2005 ਤੋਂ ਸਾਡੇ ਕੋਲ ਰਹਿ ਰਹੇ ਨੇ।
ਜੀ।
ਠੀਕ ਹੈ ਜੀ। ਪਹਿਲਾਂ ਮੇਰੇ ਮਾਤਾ ਪਿਤਾ ਕੋਲ ਰਹਿੰਦੇ ਸੀ।
ਠੀਕ ਹੈ।
ਮੇਰੇ ਮਾਤਾ ਪਿਤਾ ਕੋਲ ਰਹਿੰਦੇ, ਉਹਨਾਂ ਨੂੰ ਖਰਚਾ ਦਿੰਦੇ ਸੀ। ਉਸ ਤੋਂ ਬਾਅਦ ਇਹ ਸਾਡੇ ਕੋਲ ਰਹਿਣ ਲੱਗੇ 2005 ਤੋਂ। 300 ਰੁਪਏ ਡੇਲੀ, ਫਲ ਫਰੂਟ ਸਬਜ਼ੀ ਡੇਲੀ ਲੈ ਕੇ ਆਉਂਦੇ ਸੀ।
ਜੀ।
ਜਦੋਂ ਇਹਨਾਂ ਨੇ ਕੰਮਕਾਰ ਛੱਡ ਦਿੱਤਾ ਤੇ ਮੇਰੀ ਵਾਈਫ ਨੇ ਇਹਨਾਂ ਨੂੰ ਘਰੋਂ ਕੱਢ ਦਿੱਤਾ।
ਜੀ।
ਜਿੱਦਾਂ ਹੀ ਇਸ ਪੂਰੇ ਮਾਮਲੇ ਬਾਰੇ ਹਿਊਮਨ ਰਾਈਟਸ ਪ੍ਰੈਸ ਕਲੱਬ ਨੂੰ ਪਤਾ ਚੱਲਿਆ ਤਾਂ ਉਹਨਾਂ ਨੇ ਜਲਦੀ ਹੀ ਸਾਰਾ ਮਾਮਲਾ ਡਿਪਟੀ ਕਮਿਸ਼ਨਰ ਕਪੂਰਥਲਾ ਦੇ ਧਿਆਨ ਦੇ ਵਿੱਚ ਲਿਆਂਦਾ। ਉਹਨਾਂ ਨੇ ਤੁਰੰਤ ਐਂਬੂਲੈਂਸ ਭੇਜ ਕੇ ਬਜ਼ੁਰਗ ਨੂੰ ਸਿਵਲ ਹਸਪਤਾਲ ਕਪੂਰਥਲਾ ਦੇ ਵਿੱਚ ਇਲਾਜ ਦੇ ਲਈ ਭੇਜ ਦਿੱਤਾ ਤੇ ਨਾਲ ਹੀ ਐਸਡੀਐਮ ਨੂੰ ਵੀ ਦਿਸ਼ਾ ਨਿਰਦੇਸ਼ ਦਿੱਤੇ ਕਿ ਉਕਤ ਬਜ਼ੁਰਗ ਦੀ ਜੋ ਵੀ ਸਹਾਇਤਾ ਬਣਦੀ ਹੈ ਉਹ ਕੀਤੀ ਜਾਵੇ ਤੇ ਨਾਲ ਹੀ ਰਹਿਣ ਬਸੇਰਾ ਸ਼ੈਲਟਰ ਹੋਮ ਦਾ ਵੀ ਪ੍ਰਬੰਧ ਕੀਤਾ ਜਾਵੇ। ਤਾਂ ਇਸ ਮੌਕੇ ਐਸਡੀਐਮ ਦਾ ਕੀ ਕਹਿਣਾ ਹੈ, ਤੁਸੀਂ ਵੀ ਜ਼ਰੂਰ ਸੁਣੋ।
ਮੇਰਾ ਨਾਮ ਲਾਲ ਵਿਸ਼ਵਾਸ, ਐਸਡੀਐਮ ਕਪੂਰਥਲਾ। ਅੱਜ ਮੀਡੀਆ ਦੇ ਵੱਲੋਂ ਸਾਨੂੰ ਜਾਣਕਾਰੀ ਦਿੱਤੀ ਗਈ ਸੀ ਕਿ ਸ਼ਾਲੀਮਾਰ ਬਾਗ ਵਿਖੇ ਇੱਕ ਬਜ਼ੁਰਗ ਵਿਅਕਤੀ ਨੇ ਔਰ ਉਹਨਾਂ ਦੀ ਸਿਹਤ ਜਿਹੜੀ ਸੀਗੀ ਉਹ ਠੀਕ ਨਹੀਂ ਮਹਿਸੂਸ ਹੋ ਰਹੀ ਸੀਗੀ ਔਰ ਇੱਦਾਂ ਵੀ ਜਾਪ ਰਿਹਾ ਸੀਗਾ ਕਿ ਸ਼ਾਇਦ ਘਰ ਵਾਲਿਆਂ ਵੱਲੋਂ ਵੀ ਉਹਨਾਂ ਨੂੰ ਕਿਸੇ ਕਿਸਮ ਦੀ ਸਪੋਰਟ ਨਹੀਂ ਸੀਗੀ ਤੇ ਬਹੁਤ ਹੀ ਬੁਰੀ ਹਾਲਤ ਦੇ ਵਿੱਚ ਸੀਗੀ। ਔਰ ਇਹ ਗੱਲ ਦਾ ਧਿਆਨ ਮੈਂ ਸਾਡੇ ਮਾਣਯੋਗ ਡਿਪਟੀ ਕਮਿਸ਼ਨਰ ਸਾਹਿਬ ਸ਼੍ਰੀ ਵਿਸ਼ੇਸ਼ ਸਰੰਗਲ ਜੀ ਦੇ ਨਾਲ ਵੀ ਗੱਲ ਕੀਤੀ ਔਰ ਉਹਨਾਂ ਦੇ ਆਦੇਸ਼ ਅਨੁਸਾਰ ਫਿਰ ਇੱਥੇ ਐਸਐਮਓ ਸਾਹਿਬ ਦੇ ਨਾਲ ਗੱਲ ਕਰਕੇ ਉਹਨਾਂ ਨੂੰ ਅਸੀਂ ਐਂਬੂਲੈਂਸ ਸ਼ਾਲੀਮਾਰ ਬਾਗ ਵਿਖੇ ਬੁਲਾਈ ਔਰ ਉਹਨਾਂ ਨੂੰ ਲੈ ਕੇ ਗਏ ਹੈਗੇ। ਇਸ ਵੇਲੇ ਉਹ ਜ਼ੇਰੇ ਇਲਾਜ ਨੇ। ਇਸ ਤੋਂ ਬਾਅਦ ਜਦੋਂ ਉਹ ਪ੍ਰੋਪਰਲੀ ਠੀਕ ਹੋ ਜਾਂਦੇ ਹੈਗੇ ਨੇ ਤੇ ਐਡਮਿਨਿਸਟ੍ਰੇਸ਼ਨ ਵੱਲੋਂ ਕੋਸ਼ਿਸ਼ ਕੀਤੀ ਜਾਏਗੀ ਕਿ ਅਸੀਂ ਕਿਸੇ ਤਰੀਕੇ ਦੇ ਨਾਲ ਉਹਨਾਂ ਨੂੰ ਰੀਹੈਬਿਲਿਟੇਟ ਕਰੀਏ ਜਾਂ ਉਹਨਾਂ ਦੇ ਪਰਿਵਾਰ ਨਾਲ ਸੰਪਰਕ ਕਰਕੇ ਉਹਨਾਂ ਨੂੰ ਦੁਬਾਰਾ ਉਹਨਾਂ ਦੇ ਪਰਿਵਾਰ ਤੱਕ ਪਹੁੰਚਾਇਆ ਜਾਵੇ।
Bureau report, live Punjabi TV.
Live Punjabi TV ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਆ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi TV ਨੂੰ IPTV ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ 24 ਘੰਟੇ ਵੇਖ ਸਕਦੇ ਹੋ।